ਸਤਿ ਸ਼੍ਰੀ ਅਕਾਲ ਜੀ, Punjab News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਹੁਣ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਨੂੰ ਵੀ ਕੁਰਸੀ ਤੋਂ ਹਟਾਉਣਾ ਹੋਇਆ ਸੌਖਾ। ਅਮਿਤ ਸ਼ਾਹ ਨੇ ਲੋਕ ਸਭਾ 'ਚ ਬਿੱਲ ਕੀਤਾ ਪੇਸ਼, ਵਿਰੋਧੀ ਧਿਰ ਨੇ ਕੀਤਾ ਵਿਰੋਧ। ਸੀਨੀਅਰ ਰੂਸੀ ਡਿਪਲੋਮੈਟ ਦਾ ਵੱਡਾ ਬਿਆਨ, ਕਿਹਾ ਰੂਸ ਤੋਂ ਤੇਲ ਦੀ ਦਰਾਮਦ ਰਹੇਗੀ ਜਾਰੀ, ਅਮਰੀਕਾ ਦਾ ਭਾਰਤ ਤੇ ਦਬਾਅ ਪਾਉਣਾ ਨਾਜਾਇਜ਼। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਤੇ ਹਮਲਾ, ਜਨਤਕ ਸੁਣਵਾਈ ਦੌਰਾਨ ਹੋਇਆ ਹਮਲਾ, ਭਾਜਪਾ ਮੰਤਰੀਆਂ ਨੇ ਸਥਿਤੀ ਦੀ ਦਿੱਤੀ ਜਾਣਕਾਰੀ। ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਵਿਰੋਧੀਆਂ ਨੂੰ ਜਵਾਬ, ਕਿਹਾ ਧਾਰਮਿਕ ਪਦਵੀ ਤੇ ਵੀ ਸੁੱਟਿਆ ਗਿਆ ਚਿੱਕੜ, ਛੇਤੀ ਹੀ ਕੀਤਾ ਜਾਵੇਗਾ ਜਥੇਬੰਦਕ ਢਾਂਚੇ ਦਾ ਐਲਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸੰਸਦ 'ਚ ਤਿੰਨ ਬਿੱਲ ਪੇਸ਼ ਕੀਤੇ ਨੇ। ਇਹਨਾਂ ਬਿੱਲਾਂ 'ਚ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੇਂਦਰੀ ਮੰਤਰੀ ਜਾਂ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਮੰਤਰੀ ਨੂੰ ਅਹੁਦੇ ਤੋਂ ਹਟਾਉਣ ਦੀ ਵਿਵਸਥਾ ਕੀਤੀ ਗਈ ਹੈ। ਜੇਕਰ ਉਹਨਾਂ ਨੂੰ ਗੰਭੀਰ ਅਪਰਾਧਿਕ ਦੋਸ਼ਾਂ 'ਚ ਲਗਾਤਾਰ ਤੀਹ ਦਿਨਾਂ ਲਈ ਗ੍ਰਿਫਤਾਰ ਕੀਤਾ ਜਾਂਦਾ ਹੈ ਜਾਂ ਹਿਰਾਸਤ 'ਚ ਰੱਖਿਆ ਜਾਂਦਾ ਹੈ ਤਾਂ ਕੁਰਸੀ ਖੁੱਸ ਸਕਦੀ ਹੈ। ਕਾਂਗਰਸ ਤੇ ਹੋਰ ਵਿਰੋਧੀ ਧਿਰਾਂ ਨੇ ਇਸ ਬਿੱਲ ਦਾ ਵਿਰੋਧ ਕੀਤਾ। ਵਿਰੋਧੀ ਧਿਰ ਨੇ ਸਦਨ ਦੇ ਵਿੱਚ ਨਾਅਰੇਬਾਜ਼ੀ ਵੀ ਕੀਤੀ।
ਭਾਰਤ ਸਰਕਾਰ ਹੁਣ ਸੰਵਿਧਾਨਕ ਢਾਂਚੇ ਵਿੱਚ ਇੱਕ ਵੱਡਾ ਬਦਲਾਅ ਕਰਨ ਜਾ ਰਹੀ ਹੈ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਲੋਕ ਸਭਾ ਵਿੱਚ ਤਿੰਨ ਮਹੱਤਵਪੂਰਨ ਬਿੱਲ ਪੇਸ਼ ਕੀਤੇ, ਜਿਨ੍ਹਾਂ ਦਾ ਉਦੇਸ਼ ਗੰਭੀਰ ਅਪਰਾਧਿਕ ਮਾਮਲਿਆਂ ਵਿੱਚ ਗ੍ਰਿਫਤਾਰ ਅਤੇ ਤੀਹ ਦਿਨਾਂ ਲਈ ਨਜ਼ਰਬੰਦ ਮਾਮਲੇ ਵਿੱਚ ਪ੍ਰਧਾਨ ਮੰਤਰੀ, ਕੇਂਦਰੀ ਮੰਤਰੀ, ਮੁੱਖ ਮੰਤਰੀ, ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਮੰਤਰੀਆਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਉਣ ਲਈ ਕਾਨੂੰਨੀ ਆਧਾਰ ਪ੍ਰਦਾਨ ਕਰਨਾ ਹੈ। ਇਸ ਬਿੱਲ ਦਾ ਵਿਰੋਧੀ ਧਿਰ ਵੱਲੋਂ ਲੋਕ ਸਭਾ ਵਿੱਚ ਵਿਰੋਧ ਕੀਤਾ ਗਿਆ। ਇਸ ਤੇ ਕਾਂਗਰਸੀ ਸੰਸਦ ਮੈਂਬਰ ਪ੍ਰਿਯੰਕਾ ਗਾਂਧੀ ਵਾਡਰਾ ਨੇ ਕਿਹਾ ਕਿ ਕੱਲ੍ਹ ਤੁਸੀਂ ਕਿਸੇ ਵੀ ਮੁੱਖ ਮੰਤਰੀ ਤੇ ਕੋਈ ਵੀ ਕੇਸ ਪਾ ਸਕਦੇ ਹੋ ਤੇ ਉਹਨਾਂ ਨੂੰ ਤੀਹ ਦਿਨ ਲਈ ਜੇਲ੍ਹ ਭੇਜ ਕੇ ਅਹੁਦੇ ਤੋਂ ਹਟਾ ਸਕਦੇ ਹੋ।
I see it as a completely draconian thing. It is, it, it goes against everything. And to couch it as a measure which is being taken anti-corruption is just to pull a veil across the eyes of the people. Because what it basically allows a government to do is to put you any, it doesn't, you, you don't even have to be convicted. You can, tomorrow you can put any kind of case on a chief minister and put him in jail for thirty, have him arrested for thirty days without even him being convicted, and then he ceases to be chief minister. It's, uh, I mean, it's there plain for everybody to see. So I think that it's absolutely uh, wrong, it's anti our constitution, it's against our constitution, it's undemocratic, and uh, it's very unfortunate.
ਇਸ ਤੇ A I M I M ਦੇ ਮੁਖੀ ਤੇ ਸੰਸਦ ਮੈਂਬਰ ਅਸਦੁੱਦੀਨ ਓਵੈਸੀ ਨੇ ਕਿਹਾ ਕਿ ਅਸੀਂ ਇਹਨਾਂ ਬਿੱਲਾਂ ਦਾ ਵਿਰੋਧ ਕਰਾਂਗੇ।
तीन बिल लाए आज आज इंट्रोड्यूस होंगे। हमारी पार्टी का मानना यह है कि ये theory of separation of powers का, ड्यू प्रोसेस का और जो जनता को ये अख्तियार है कि वो इलेक्टेड गवर्नमेंट्स को अकाउंटेबल बनाए, ये सब चीज़ें उसके ख़िलाफ़ जाता है। सेपरेशन ऑफ पावर्स आप देख लीजिए कि एग्जीक्यूटिव एजेंसीज़ को फ्री रन मिल जाएगा कि वो खुद जज, जूरी और एग्जीक्यूशनर हो जाएंगे, और मुख्यमंत्री को हटाना है तो असेंबली में हटाते हैं। अब आप मेरे को ये बताइए कि बी एन डबल एस में इतने ऐसे सेक्शंस हैं कि किसी को भी आप एक सेक्शन लगा दीजिए पाँच साल के ऊपर का, तो लाजमी है वो तीस तीस दिन के अंदर या तीस तीस अंदर। बी एन एस में यह है कि नाइन्टी डेज तक पुलिस कस्टडी ले सकती है। तो ये मेरे ख्याल से ये उन्नीस सौ तीस का गेस्टापो मूवमेंट हम भारत में देख रहे हैं कि जिस तरह वहाँ जर्मनी, उस वक्त के जर्मनी में गेस्टापो को बनाकर एक पुलिस स्टेट बना दिया गया। अब चीफ मिनिस्टर अकाउंटेबल नहीं होगा जनता को, बल्कि चीफ मिनिस्टर अकाउंटेबल होगा इन्वेस्टिगेटिंग एजेंसीज को। हमारे देश में एस आई से लेकर इंस्पेक्टर से लेकर ए सी पी बोलिए, डी वाई एस पी बोलिए, डी सी पी बोलिए, additional C P, C P, D G P तक कौन बनाता है इनको? रूलिंग पार्टी बनाती है। I T के ऑफिसर कौन बनाता है? ई डी के, सी बी आई को रूलिंग पार्टी बनाती है। आप बताइए फिर कहाँ इंडिपेंडेंस रहेगा इन लोगों का?
ਤੁਹਾਨੂੰ ਦੱਸ ਦਈਏ ਕਿ ਵਰਤਮਾਨ ਵਿੱਚ ਸੰਵਿਧਾਨ ਵਿੱਚ ਅਜਿਹਾ ਕੋਈ ਸਪਸ਼ਟ ਪ੍ਰਬੰਧਨ ਨਹੀਂ। ਬਿੱਲਾਂ ਵਿੱਚ ਕਿਹਾ ਗਿਆ ਹੈ ਕਿ ਜੇਕਰ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਮੰਤਰੀ ਘੱਟੋ-ਘੱਟ ਪੰਜ ਸਾਲ ਜਾਂ ਇਸ ਤੋਂ ਵੱਧ ਸਜ਼ਾ ਵਾਲੇ ਕਿਸੇ ਵੀ ਅਪਰਾਧ ਲਈ ਗ੍ਰਿਫਤਾਰ ਕੀਤਾ ਜਾਂਦਾ ਹੈ ਅਤੇ ਉਹ ਲਗਾਤਾਰ ਤੀਹ ਦਿਨਾਂ ਤੱਕ ਹਿਰਾਸਤ ਵਿੱਚ ਰਹਿੰਦਾ ਹੈ, ਤਾਂ ਇਕੱਤੀਵੇਂ ਦਿਨ ਉਸ ਨੂੰ ਅਹੁਦੇ ਤੋਂ ਹਟਾਉਣਾ ਲਾਜ਼ਮੀ ਹੋਵੇਗਾ।
ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤੀ ਆਯਾਤ ਤੇ ਪੰਜਾਹ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਗਿਆ। ਇਸ ਦਾ ਜਵਾਬ ਦਿੰਦਿਆਂ ਹੋਇਆਂ ਸੀਨੀਅਰ ਰੂਸੀ ਡਿਪਲੋਮੈਟ ਦਾ ਕਹਿਣਾ ਹੈ ਕਿ ਰੂਸੀ ਕੱਚੇ ਤੇਲ ਦੀ ਖਰੀਦ ਨੂੰ ਲੈ ਕੇ ਭਾਰਤ ਤੇ ਅਮਰੀਕਾ ਦਾ ਦਬਾਅ ਨਾਜਾਇਜ਼ ਹੈ। ਰੂਸੀ deputy chief of mission Roman Babushkin ਨੇ ਜ਼ੋਰ ਦੇ ਕੇ ਕਿਹਾ ਹੈ ਕਿ ਬਾਹਰੀ ਦਬਾਅ ਦੇ ਬਾਵਜੂਦ ਭਾਰਤ ਰੂਸ ਊਰਜਾ ਸਹਿਯੋਗ ਜਾਰੀ ਰਹੇਗਾ।
ਭਾਰਤ ਵਿੱਚ ਰੂਸੀ ਦੂਤਾਵਾਸ ਦੇ ਚਾਰਜ ਡੀ ਅਫੇਅਰਜ਼ ਰੋਮਨ ਬਾਬੁਸ਼ਕਿਨ ਨੇ ਇੱਕ ਪ੍ਰੈਸ ਬਰੀਫਿੰਗ ਵਿੱਚ ਦੱਸਿਆ ਕਿ ਰੂਸ ਕੋਲ ਭਾਰਤ ਨੂੰ ਤੇਲ ਸਪਲਾਈ ਜਾਰੀ ਰੱਖਣ ਲਈ ਇੱਕ ਬਹੁਤ ਹੀ ਖਾਸ ਵਿਧੀ ਹੈ। ਉਹਨਾਂ ਕਿਹਾ ਕਿ ਰੂਸ ਤੋਂ ਭਾਰਤ ਦੇ ਕੱਚੇ ਤੇਲ ਦੀ ਦਰਾਮਦ ਉਸੇ ਪੱਧਰ ਤੇ ਰਹੇਗੀ। ਉਹਨਾਂ ਕਿਹਾ ਕਿ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਨ ਲਈ ਅਜੇ ਵੀ ਕਿਸੇ ਤਰੀਕ ਜਾਂ ਸਮੇਂ ਨੂੰ ਅੰਤਿਮ ਰੂਪ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਰੂਸ ਭਾਰਤ ਨੂੰ ਤੇਲ ਸਪਲਾਈ ਕਰਨਾ ਜਾਰੀ ਰੱਖੇਗਾ ਅਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਸਾਲ ਦੇ ਅੰਤ ਤੱਕ ਨਵੀਂ ਦਿੱਲੀ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਮੁਲਾਕਾਤ ਕਰਨਗੇ।
Садхио, Саджано, Девио, ladies and gentlemen, my friends from media, a lot of familiar faces and there are a lot of uh, newcomers to the Russian embassy. We would like to welcome everyone here. आपका हार्दिक स्वागत।
It's a long time uh, we are um, continuing our practice of regular press briefings. Um, if you remember, last year we did the, the same in the same format along with uh, our good colleague and friend of ours, Mister Yevgeny Griva. Um, uh, we have, uh, as Peter specified, we have received a lot of questions regarding the current dynamics uh, in Russia-India relations and the global dynamics. Uh, there are a lot of, um, I should admit, um, coinciding questions. That's why we were trying to generalize them. But anyway, uh, we will try to, to cover all the important topics interested to you so that everyone could benefit from our interaction.
ਦੱਸ ਦਈਏ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਭਾਰਤ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਗਿਆ ਸੀ, ਜਿਸ ਤੋਂ ਬਾਅਦ ਵੱਡਾ ਐਲਾਨ ਕਰਦੇ ਹੋਏ ਡੋਨਾਲਡ ਟਰੰਪ ਨੇ ਪੱਚੀ ਫੀਸਦੀ ਹੋਰ ਟੈਰਿਫ ਲਗਾਉਣ ਦਾ ਐਲਾਨ ਕੀਤਾ, ਜੋ ਸਤਾਈ ਅਗਸਤ ਤੋਂ ਲਾਗੂ ਹੋ ਜਾਵੇਗਾ। ਇਸ ਪਿੱਛੇ ਉਹਨਾਂ ਤਰਕ ਦਿੱਤਾ ਕਿ ਭਾਰਤ ਰੂਸ ਤੋਂ ਤੇਲ ਖਰੀਦ ਕੇ ਯੂਕਰੇਨ ਵਿਰੁੱਧ ਜੰਗ ਵਿੱਚ ਉਸ ਦਾ ਸਾਥ ਦੇ ਰਿਹਾ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਪਹਿਲਾਂ ਯੂਕਰੇਨੀ ਰਾਸ਼ਟਰਪਤੀ ਵਲੋਦੀਮੀਰ ਜ਼ੇਲੈਂਸਕੀ ਦੇ ਨਾਲ ਮੁਲਾਕਾਤ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਨਾਟੋ ਸੰਧੀ ਦੇ ਮੈਂਬਰ ਦੇਸ਼ਾਂ ਦੇ ਉੱਚ ਅਖਤਿਆਰੀ ਵਫਦ ਦੇ ਨਾਲ ਵਾਰਤਾਲਾਪ ਕੀਤੀ। ਇਸ ਦੇ ਸਿੱਟੇ ਵਜੋਂ ਰੂਸ ਯੂਕਰੇਨ ਜੰਗ ਰੁਕਣ ਦੀ ਉਮੀਦ ਪੈਦਾ ਹੋ ਗਈ ਹੈ। ਮੀਟਿੰਗਾਂ ਤੋਂ ਬਾਅਦ ਟਰੰਪ ਨੇ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਵੀ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ। ਇਸ ਦੇ ਚੱਲਦੇ ਪੁਤਿਨ ਤੇ ਜ਼ੇਲੈਂਸਕੀ ਦਰਮਿਆਨ ਸਿੱਧੀ ਜਾਂ ਟਰੰਪ ਦੀ ਹਾਜ਼ਰੀ ਦੇ ਵਾਲੀ ਤਿੰਨ ਧਿਰੀ ਮੀਟਿੰਗ ਸੰਭਵ ਹੋ ਸਕਦੀ ਹੈ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਉਹ ਯੂਕਰੇਨ ਤੇ ਰੂਸ ਵਿਚਾਲੇ ਜੰਗ ਖਤਮ ਕਰਵਾਉਣ ਲਈ ਦੋਵਾਂ ਦੇਸ਼ਾਂ ਦੇ ਆਗੂਆਂ, ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਦਰਮਿਆਨ ਆਹਮੋ ਸਾਹਮਣੇ ਮੁਲਾਕਾਤ ਕਰਵਾਉਣ ਲਈ ਤਿਆਰੀ ਕਰ ਰਹੇ ਹਨ। ਅਮਰੀਕੀ ਰਾਸ਼ਟਰਪਤੀ ਨੇ ਨਾਲ ਹੀ ਕਿਹਾ ਕਿ ਅਮਰੀਕਾ ਮੌਜੂਦਾ ਯੂਰਪੀ ਸੁਰੱਖਿਆ ਗਰੰਟੀ ਦਾ ਸਮਰਥਨ ਕਰੇਗਾ, ਜਿਸ ਦਾ ਮਕਸਦ ਮੌਜੂਦਾ ਜੰਗ ਖਤਮ ਹੋਣ ਮਗਰੋਂ ਮਾਸਕੋ ਨੂੰ ਆਪਣੇ ਗੁਆਂਢੀ ਦੇਸ਼ ਯੂਕਰੇਨ ਤੇ ਮੁੜ ਹਮਲਾ ਕਰਨ ਤੋਂ ਰੋਕਣਾ ਹੋਵੇਗਾ। ਹਾਲਾਂਕਿ ਸੁਰੱਖਿਆ ਗਰੰਟੀ ਤੇ ਸ਼ਾਂਤੀ ਵਾਰਤਾ ਯੋਜਨਾ ਸੰਬੰਧੀ ਫਿਲਹਾਲ ਉਹਨਾਂ ਨੇ ਵਿਸਥਾਰਪੂਰਵਕ ਕੁਝ ਨਹੀਂ ਦੱਸਿਆ। ਵਾਈਟ ਹਾਊਸ ਵਿੱਚ ਟਰੰਪ, ਜ਼ੈਲੈਂਸਕੀ ਤੇ ਹੋਰ ਯੂਰਪੀ ਆਗੂਆਂ ਦਰਮਿਆਨ ਸੋਮਵਾਰ ਨੂੰ ਲੰਬੀ ਮੀਟਿੰਗ ਹੋਈ। ਮੀਟਿੰਗ ਖਤਮ ਹੋਣ ਤੋਂ ਬਾਅਦ ਆਗੂਆਂ ਨੇ ਉਮੀਦ ਪ੍ਰਗਟ ਕੀਤੀ ਕਿ ਟਰੰਪ ਭਿਆਨਕ ਯੁੱਧ ਦੇ ਖਤਮ ਕਰਨ ਅਤੇ ਆਪਣੇ ਚੋਣ ਵਾਅਦੇ ਨੂੰ ਪੂਰਾ ਕਰਨ ਲਈ ਤੇਜ਼ੀ ਨਾਲ ਕੰਮ ਕਰ ਸਕਦੇ ਹਨ। ਟਰੰਪ ਨੇ ਸੋਸ਼ਲ ਮੀਡੀਆ ਵਿੱਚ ਪੋਸਟ ਤੇ ਕਿਹਾ ਕਿ ਮੈਂ ਰਾਸ਼ਟਰਪਤੀ ਪੁਤਿਨ ਨੂੰ ਫੋਨ ਕੀਤਾ ਤੇ ਰਾਸ਼ਟਰਪਤੀ ਪੁਤਿਨ ਅਤੇ ਰਾਸ਼ਟਰਪਤੀ ਜ਼ੈਲੈਂਸਕੀ ਦਰਮਿਆਨ ਇੱਕ ਨਿਰਧਾਰਤ ਸਥਾਨ ਤੇ ਮੁਲਾਕਾਤ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਟਰੰਪ ਨੇ ਕਿਹਾ ਕਿ ਇਸ ਮੀਟਿੰਗ ਮਗਰੋਂ ਅਸੀਂ ਤਿੰਨੋਂ ਮੀਟਿੰਗ ਕਰਾਂਗੇ, ਜਿਸ ਵਿੱਚ ਦੋਵੇਂ ਰਾਸ਼ਟਰਪਤੀਆਂ ਨਾਲ ਮੈਂ ਵੀ ਸ਼ਾਮਲ ਹੋਵਾਂਗਾ। ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੋਮਵਾਰ ਨੂੰ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਅਤੇ ਹੋਰ ਯੂਰਪੀ ਆਗੂਆਂ ਨਾਲ ਮੀਟਿੰਗ ਰੋਕ ਕੇ ਰੂਸ ਦੇ ਆਪਣੇ ਹਮਰੁਤਬਾ ਵਲਾਦੀਮੀਰ ਪੁਤਿਨ ਨਾਲ ਫੋਨ ਤੇ ਲਗਭਗ ਚਾਲੀ ਮਿੰਟ ਤੱਕ ਗੱਲਬਾਤ ਕੀਤੀ। ਇਸ ਮਾਮਲੇ ਨਾਲ ਜੁੜੇ ਇੱਕ ਸੂਤਰ ਨੇ ਜਾਣਕਾਰੀ ਦਿੱਤੀ ਹੈ ਕਿ ਇੱਕ ਯੂਰਪੀ ਅਧਿਕਾਰੀ ਨੇ ਦੱਸਿਆ ਕਿ ਟਰੰਪ ਨੇ ਪੁਤਿਨ ਨੂੰ ਫੋਨ ਕਰਨ ਲਈ ਯੂਰਪੀ ਆਗੂਆਂ ਤੇ ਜ਼ੈਲੈਂਸਕੀ ਨਾਲ ਗੱਲਬਾਤ ਨੂੰ ਰੋਕ ਦਿੱਤਾ। ਇਹ ਖਬਰ ਸਭ ਤੋਂ ਪਹਿਲਾਂ ਜਰਮਨ ਅਖਬਾਰ ਬਿਲਡ ਨੇ ਪ੍ਰਕਾਸ਼ਿਤ ਕੀਤੀ ਸੀ।
ਜਿਸ ਵਿੱਚ ਦੱਸਿਆ ਗਿਆ ਕਿ ਵਾਈਟ ਹਾਊਸ ਵਿੱਚ ਪੁਤਿਨ ਨਾਲ ਗੱਲਬਾਤ ਤੋਂ ਬਾਅਦ ਯੂਰਪੀ ਆਗੂਆਂ ਨਾਲ ਗੱਲਬਾਤ ਜਾਰੀ ਰਹੇਗੀ। ਪੁਤਿਨ ਦੇ ਵਿਦੇਸ਼ੀ ਨੀਤੀ ਸਲਾਹਕਾਰ ਯੂਰੀ ਉਸ਼ਾਕੋਵ ਨੇ ਕਿਹਾ ਕਿ ਲਗਭਗ ਚਾਲੀ ਮਿੰਟ ਤੱਕ ਗੱਲਬਾਤ ਦੌਰਾਨ ਟਰੰਪ ਨੇ ਪੁਤਿਨ ਨੂੰ ਯੂਰਪੀ ਆਗੂਆਂ ਨਾਲ ਆਪਣੀ ਗੱਲਬਾਤ ਬਾਰੇ ਜਾਣਕਾਰੀ ਦਿੱਤੀ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਅੱਜ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਲਿਖੇ ਸ਼ਾਂਤੀ ਪੱਤਰ ਲਈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਪਤਨੀ ਮੇਲਾਨੀਆ ਟਰੰਪ ਦਾ ਧੰਨਵਾਦ ਕੀਤਾ। ਉਹਨਾਂ ਇਸ ਪੱਤਰ ਵਿੱਚ ਯੂਕਰੇਨੀ ਬੱਚਿਆਂ ਦੇ ਅਗਵਾ ਕਰਨ ਦਾ ਮੁੱਦਾ ਚੁੱਕਿਆ ਸੀ। ਜ਼ੈਲੈਂਸਕੀ ਨੇ ਧੰਨਵਾਦ ਕਰਦਿਆਂ ਕਿਹਾ ਕਿ ਉਹ ਸਾਰੇ ਜੰਗੀ ਕੈਦੀਆਂ ਦੀ ਅਦਲਾ ਬਦਲੀ ਲਈ ਗੱਲਬਾਤ ਕਰਨ ਲਈ ਕੰਮ ਕਰਨਗੇ। ਇਸ ਦੌਰਾਨ ਜ਼ੈਲੈਂਸਕੀ ਨੇ ਯੂਕਰੇਨ ਵੱਲੋਂ ਸੁਰੱਖਿਆ ਗਰੰਟੀ ਦੇ ਹਿੱਸੇ ਵਜੋਂ ਯੂਰਪੀ ਫੰਡਿੰਗ ਰਾਹੀਂ ਨੱਬੇ ਅਰਬ ਅਮਰੀਕੀ ਡਾਲਰ ਦੇ ਅਮਰੀਕੀ ਹਥਿਆਰ ਖਰੀਦਣ ਦੀ ਯੋਜਨਾ ਦੀ ਪੁਸ਼ਟੀ ਕੀਤੀ। ਇਸ ਦੌਰਾਨ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਪਣੇ ਇਸ ਵਾਅਦੇ ਨੂੰ ਮੁੜ ਦੁਹਰਾਇਆ ਕਿ ਉਹਨਾਂ ਨੇ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਰੁਕਵਾਈ। ਇੱਥੇ ਓਵਲ ਆਫਿਸ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਗੱਲਬਾਤ ਕਰਦਿਆਂ ਟਰੰਪ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਸਮੇਤ ਛੇ ਜੰਗਾਂ ਰੁਕਵਾਈਆਂ। ਇਸ ਮੌਕੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਵੀ ਉਹਨਾਂ ਨਾਲ ਮੌਜੂਦ ਸਨ।
ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਇੱਕ ਜਨਤਕ ਸੁਣਵਾਈ ਦੇ ਦੌਰਾਨ ਹਮਲਾ ਕੀਤੇ ਜਾਣ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਇਸ ਹਮਲੇ ਬਾਰੇ ਦਿੱਲੀ ਦੇ ਮੰਤਰੀ ਪ੍ਰਵੇਸ਼ ਵਰਮਾ ਨੇ ਆਖਿਆ ਕਿ ਪੁਲਿਸ ਹਮਲਾਵਰ ਦੀ ਮਾਨਸਿਕਤਾ ਤੇ ਇਰਾਦਿਆਂ ਦੀ ਜਾਂਚ ਕਰ ਰਹੀ ਹੈ। ਉਹਨਾਂ ਆਖਿਆ ਕਿ ਹਮਲਾਵਰ ਉਹਨਾਂ ਦੇ ਘਰ ਦੀ ਰੇਕੀ ਕਰ ਰਿਹਾ ਸੀ। ਮੰਤਰੀ ਮਨਜਿੰਦਰ ਸਿੰਘ ਸਿਰਸਾ ਦਾ ਕਹਿਣਾ ਹੈ ਕਿ ਆਦਮੀ ਸਿਰਫ ਉਹਨਾਂ ਤੇ ਹਮਲਾ ਕਰਨ ਦੇ ਇਰਾਦੇ ਨਾਲ ਹੀ ਆਇਆ ਸੀ।
ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਇੱਕ ਜਨਤਕ ਸੁਣਵਾਈ ਦੌਰਾਨ ਹਮਲਾ ਹੋਇਆ। ਉਹਨਾਂ ਦੇ ਸਿਰ ਤੇ ਸੱਟ ਲੱਗੀ। ਦਿੱਲੀ ਪੁਲਿਸ ਨੇ ਵੀ ਇਸ ਘਟਨਾ ਦੀ ਪੁਸ਼ਟੀ ਕੀਤੀ ਹੈ। ਗ੍ਰਹਿ ਮੰਤਰਾਲੇ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ ਹੈ। ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਜੋ ਕਿ ਗੁਜਰਾਤ ਰਾਜਕੋਟ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਇਸ ਤੇ ਦਿੱਲੀ ਦੇ ਮੰਤਰੀ ਪ੍ਰਵੇਸ਼ ਵਰਮਾ ਨੇ ਕਿਹਾ ਕਿ ਜਨ ਸੁਣਵਾਈ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਤੇ ਹਮਲਾ ਹੋਇਆ। ਉਹਨਾਂ ਕਿਹਾ ਕਿ ਅੱਜ ਜੋ ਵੀ ਹੋਇਆ ਉਹ ਨਿੰਦਣਯੋਗ ਹੈ। ਉਹ ਮੁੱਖ ਮੰਤਰੀ ਨੂੰ ਮਿਲੇ ਹਨ। ਉਹਨਾਂ ਕਿਹਾ ਕਿ ਦੋਸ਼ੀ ਪਿਛਲੇ ਚੌਵੀ ਘੰਟਿਆਂ ਤੋਂ ਮੁੱਖ ਮੰਤਰੀ ਨੂੰ ਮਿਲਣ ਦਾ ਤਰੀਕਾ ਜਾਣਨ ਲਈ ਰੇਕੀ ਕਰ ਰਿਹਾ ਸੀ।
रेखा गुप्ता जी जनता को आके साधारण तौर से हजारों लोगों को मिलती हैं, बिना सुरक्षा के मिलती हैं। ऐसी वीडियो में उसकी जानकारी थी। उसने माननीय रेखा गुप्ता जी को बहुत देर तक जमीन पर गिरा कर रखा। उसने हमला करने की उसकी जो मंशा थी वो बड़ी स्पष्ट है और ये बात भी स्पष्ट है कि वो केवल हमले के पर्पज से ही आया था। उसके हाथ में कोई जन सुनवाई का कागज भी नहीं था, उसके हाथ में कोई ऐसी दरख्वास्त भी नहीं थी। और क्योंकि उसके मोबाइल से पुरानी वीडियो मिली है कल की, जो जब वो वहाँ पर शालीमार बाग गया है और यहाँ की वीडियो भी मिली है, इससे बहुत बात स्पष्ट होती है कि मकसद जो था वो हमला ही था। और रेखा गुप्ता जी ठीक हैं, जैसे अभी परवेज जी ने बताया, जन सुनवाई जारी रहेंगी, हर तरीके से पब्लिक को इंटरेक्शन उनकी जारी रहेगी और दिल्ली के काम किसी सूरत में ही नहीं रुकेंगी। एक महिला मुख्यमंत्री को ऐसा ना माना जाए कि महिला होने के नाते को हमला करेगा तो उनको डराएगा, धमकाएगा तो उनके काम में कोई फर्क आएगा। जन सुनवाई भी जारी रहेगी और दिल्ली के विकास के लिए निरंतर हमारी दिल्ली की मुख्यमंत्री एक शेर की तरह काम करेंगी।
ਇਸ ਤੇ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਮੁੱਖ ਮੰਤਰੀ ਰੇਖਾ ਗੁਪਤਾ ਠੀਕ ਹਨ। ਹਮਲਾਵਰ ਪਿਛਲੇ ਇੱਕ ਦਿਨ ਤੋਂ ਰੇਕੀ ਕਰ ਰਿਹਾ ਸੀ। ਉਹ ਹਮਲਾ ਕਰਨ ਦੇ ਇਰਾਦੇ ਨਾਲ ਹੀ ਆਇਆ ਸੀ।
अभी जो पता लगा है कि वो व्यक्ति पीछे चौबीस घंटे से रेकी कर रहा था कि वो कैसे मुख्यमंत्री से मिले। वो उनके घर में शालीमार बाग तक भी पूरा वहां पे उसने रेकी किया कल, और वो आसपास ही कहीं पर इसी सिविल लाइंस के क्षेत्र में रात उसने गुजारी थी। और आज सुबह जब वो आया तो उसके हाथ में कोई कागज पत्र नहीं था, कोई ऐसा मुद्दा नहीं था और उसने सीधा ही मिलते ही और हमला कर दिया। तो हमले में मुख्यमंत्री जी को चोट आई है। अभी मुख्यमंत्री जी की एम एल सी चल रही है, पुलिस अपनी जांच कर रही है। बाकी और जो आगे की जानकारी होगी वो आपको बताएंगे।
ਦੱਸਿਆ ਗਿਆ ਕਿ ਦਸਤਾਵੇਜ਼ ਸੌਂਪਣ ਤੋਂ ਬਾਅਦ ਵਿਅਕਤੀ ਨੇ ਅਚਾਨਕ ਮੁੱਖ ਮੰਤਰੀ ਤੇ ਹਮਲਾ ਕਰ ਦਿੱਤਾ। ਦੋਸ਼ੀ ਇਸ ਵੇਲੇ ਪੁਲਿਸ ਹਿਰਾਸਤ ਵਿੱਚ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਘਟਨਾ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ।
ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਲਗਾਤਾਰ ਅਕਾਲੀ ਆਗੂਆਂ ਤੇ ਨਿਸ਼ਾਨੇ ਸਾਧ ਰਹੇ ਨੇ, ਨਾਲ ਹੀ ਉਹ ਅਕਾਲੀ ਆਗੂਆਂ ਦੇ ਨਿਸ਼ਾਨੇ ਤੇ ਵੀ ਨੇ। ਇਸ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਵੀ ਹਰਪ੍ਰੀਤ ਸਿੰਘ ਤੇ ਸਵਾਲ ਚੁੱਕੇ। ਇਸ ਦੌਰਾਨ ਵਿਰੋਧੀਆਂ ਨੂੰ ਜਵਾਬ ਦਿੰਦਿਆਂ ਹੋਇਆਂ ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ, ਜਦੋਂ ਮੈਂ ਜਥੇਦਾਰ ਸੀ ਤਾਂ ਮੇਰੇ ਤੇ ਵੱਡੇ ਇਲਜ਼ਾਮ ਲੱਗੇ, ਜਿਸ ਕਾਰਨ ਜਥੇਦਾਰ ਦੀ ਪਦਵੀ ਨੂੰ ਵੀ ਢਾਹ ਲੱਗੀ।
ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਵੱਡਾ ਫੈਸਲਾ ਲੈਂਦੇ ਹੋਏ ਨਵੇਂ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਨੂੰ ਚੁਣਿਆ ਗਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਨਵੇਂ ਅਕਾਲੀ ਦਲ ਜਾਂ ਫਿਰ ਬਾਗੀ ਧੜੇ ਦਾ ਪ੍ਰਧਾਨ ਬਣਾਇਆ ਗਿਆ ਹੈ। ਇਸ ਦੌਰਾਨ ਵਿਰੋਧੀਆਂ ਵੱਲੋਂ ਉਹਨਾਂ ਨੂੰ ਲਗਾਤਾਰ ਘੇਰਿਆ ਜਾ ਰਿਹਾ ਹੈ, ਜਿਸ ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਥੇਦਾਰ ਹੁੰਦੇ ਸਮੇਂ ਵੀ ਉਹਨਾਂ ਤੇ ਨਿਸ਼ਾਨੇ ਸਾਧੇ ਜਾਂਦੇ ਰਹੇ ਨੇ ਤੇ ਚਿੱਕੜ ਉਛਾਲਿਆ ਜਾਂਦਾ ਰਿਹਾ। ਉਸ ਸਮੇਂ ਵਿਰੋਧੀਆਂ ਵੱਲੋਂ ਜਥੇਦਾਰ ਦੀ ਪਦਵੀ ਦਾ ਵੀ ਸਨਮਾਨ ਨਹੀਂ ਕੀਤਾ ਗਿਆ। ਇਸ ਦੇ ਨਾਲ ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਜਲਦੀ ਹੀ ਜਥੇਬੰਦਕ ਢਾਂਚੇ ਦਾ ਐਲਾਨ ਕਰੇਗਾ। ਉਹਨਾਂ ਕਿਹਾ ਕਿ ਜੇਕਰ ਪੰਜਾਬੀਆਂ ਨੇ ਪ੍ਰਵਾਨ ਕੀਤਾ ਤਾਂ ਸਾਨੂੰ ਕਿਸੇ ਵੀ ਪਾਰਟੀ ਦੀ ਸਪੋਰਟ ਦੀ ਜ਼ਰੂਰਤ ਨਹੀਂ ਪਵੇਗੀ।
ਵੱਡਾ ਹੁੰਗਾਰਾ ਮਿਲ ਰਿਹਾ ਹੈ। ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਕ ਨੇ, ਉਹ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰ ਹੀ ਸਾਡੇ ਨਾਲ ਸੰਪਰਕ ਬਣਾ ਰਹੇ ਨੇ। ਔਰ ਮੈਨੂੰ ਲੱਗਦਾ ਕਿ ਇਹ ਪੰਜਾਬ ਲਈ, ਪੰਥ ਲਈ ਬਹੁਤ ਅੱਛੀ ਜਿਹੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਉਹ ਪਰਿਵਾਰਵਾਦ ਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ, ਉਹਦੇ ਤੋਂ ਮੁਕਤ ਹੋਣ ਜਾ ਰਿਹਾ। ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦ ਦੀ ਰਾਜਧਾਨੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਹੁਣ ਪੰਜਾਬੀਆਂ ਨੇ ਪਰਿਵਾਰਵਾਦ ਦੀ ਰਾਜਨੀਤੀ ਨੀਤੀ ਤੋਂ ਮੁਕਤ ਹੋਣਾ, ਪੰਥ ਨੇ ਮੁਕਤ ਹੋਣਾ ਤੇ ਉਹਦੇ ਲਈ ਅਸੀਂ ਮਾਹੌਲ ਤਿਆਰ ਕਰ ਰਹੇ ਹਾਂ। ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਬਿਆਨ ਨਹੀਂ ਦਿੰਦਾ। ਮੈਂ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ 'ਚ ਹੈ, ਪੰਜਾਬੀਆਂ ਦੇ ਹਿੱਤ 'ਚ ਹੈ ਜੀ। ਉਹਨਾਂ ਨੇ ਮੈਨੂੰ, ਦੇਖੋ, ਮੈਂ ਇੱਕ ਵੱਡੇ ਅਹੁਦੇ 'ਤੇ ਕੰਮ ਕੀਤਾ ਸੀ, ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਿਹਾ ਸੀ, ਤਖਤ ਸ਼੍ਰੀ ਦਮਦਮਾ ਸਾਹਿਬ ਦਾ ਮੈਂ ਅੱਠ ਸਾਲ ਤੋਂ ਜਥੇਦਾਰ ਸੀ। ਜਦੋਂ ਤੁਸੀਂ ਕਿਸੇ ਕੁਰਸੀ 'ਤੇ ਬੈਠੇ ਹੋ ਔਰ ਬੜੀ ਵੱਡੀ ਕੁਰਸੀ ਹੈ, ਬੜੀ ਪਵਿੱਤਰ ਕੁਰਸੀ ਹੈ, ਅਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚਿੱਕੜ ਸੁੱਟਦੇ ਹੋ ਤਾਂ ਮਤ ਸਮਝੋ ਕਿ ਚਿੱਕੜ ਉਸ ਵਿਅਕਤੀ 'ਤੇ ਡਿੱਗ ਰਿਹਾ, ਉਹ ਕੁਰਸੀ 'ਤੇ ਵੀ ਨਾਲ ਡਿੱਗਦਾ। ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚਿੱਕੜ ਸੁੱਟਿਆ।
ਇਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਜਿਹੜੇ ਛਿੱਟੇ ਜਿਹੜੇ ਨੇ ਅਸੀਂ ਇਹਨਾਂ 'ਤੇ ਪਾ ਰਹੇ ਹਾਂ, ਉਹਦੇ ਵਿੱਚੋਂ ਚੰਦ ਛਿੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ 'ਤੇ ਵੀ ਡਿੱਗਣਗੇ, ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਪਦਵੀ ਮੰਨੀ ਜਾਂਦੀ ਹੈ। ਦੇਖੋ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ। ਜਿਹੋ ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ, ਜਿਹੋ ਜਿਹੀ ਉਹਨਾਂ ਦੀ ਕਰੈਕਟਰ ਹੁੰਦਾ, ਉਹੋ ਜਿਹੀ ਉਹਨਾਂ ਦੀ ਬੋਲਬਾਣੀ ਹੁੰਦੀ ਹੈ। ਆਪਾਂ ਕਿਸੇ ਨੂੰ ਰੋਕ ਥੋੜ੍ਹੀ ਸਕਦੇ ਹਾਂ ਜੀ। ਸਾਨੂੰ ਕਿਰਪਾ ਕਰੇ ਸਿੱਖਾਂ ਦੇ ਧੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ। ਰਹੀ ਗੱਲ ਪੋਲੀਟੀਕਲ ਪਾਰਟੀਆਂ ਦੀ, ਤਾਂ ਪੋਲੀਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ, ਸਾਨੂੰ ਕਿਸੇ ਸਹਾਰੇ ਦੀ ਲੋੜ ਹੀ ਨਾ ਪਵੇ ਜੀ। ਅਸੀਂ ਪੰਥ ਕੋਲ ਜਾਣਾ ਹੈ, ਪੰਥ ਦੀ ਪੰਜਾਬੀਆਂ ਦੀ ਪ੍ਰਵਾਨਗੀ ਲੈਣੀ ਹੈ। ਜਦੋਂ ਪੰਥ ਔਰ ਪੰਜਾਬੀਆਂ ਨੇ ਪ੍ਰਵਾਨਗੀ ਦੇ ਦਿੱਤੀ, ਫਿਰ ਚੋਣ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਫਿਰਨਗੇ ਜੀ। ਐਸਜੀਪੀਸੀ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ। ਕਿੰਨੇ ਲੰਬੇ ਅਰਸੇ ਤੋਂ ਐਸ ਜੀ ਪੀ ਸੀ ਦੀਆਂ ਚੋਣਾਂ ਡਿਊ ਨੇ, ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ, ਕਿਉਂ ਨਹੀਂ ਕਰਵਾ।
ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਲਈ ਬਣੀ ਪੰਜ ਮੈਂਬਰੀ ਕਮੇਟੀ ਵੱਲੋਂ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਬਣਾਇਆ ਗਿਆ ਹੈ, ਜਿਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਾਰਾਜ਼ ਦਿਖਾਈ ਦੇ ਰਹੇ ਨੇ।
ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਰਐਸਐਸ ਦੇ ਸੋਲੇ ਗਾਉਂਦਿਆਂ ਦਾਅਵਾ ਕੀਤਾ ਹੈ ਕਿ ਮੁਲਕ ਤੋਂ ਮਾਓਵਾਦੀਆਂ ਨੂੰ ਖਤਮ ਕਰਨ ਤੋਂ ਬਾਅਦ ਹੁਣ ਆਰਐਸਐਸ ਪੰਜਾਬ ਦੇ ਵਿੱਚ ਕੰਮ ਕਰੇਗੀ। ਉਹਨਾਂ ਆਖਿਆ ਕਿ ਆਰਐਸਐਸ ਹੁਣ ਪੰਜਾਬ 'ਚ ਜਿੰਨੇ ਸਿੱਖ ਈਸਾਈ ਧਰਮ ਵੱਲ ਚਲੇ ਗਏ ਨੇ, ਉਹਨਾਂ ਨੂੰ ਵਾਪਸ ਲਿਆਉਣ ਦਾ ਕੰਮ ਕਰੇਗੀ। ਇਸ ਤੇ ਈਸਾਈ ਭਾਈਚਾਰੇ 'ਚ ਨਾਰਾਜ਼ਗੀ ਪਾਈ ਜਾ ਰਹੀ ਹੈ। ਉਹਨਾਂ ਰਵਨੀਤ ਬਿੱਟੂ ਤੇ ਨਿਸ਼ਾਨੇ ਸਾਧਦੇ ਹੋਏ ਆਖਿਆ ਕਿ ਜੇ ਉਹ ਪੈਸੇ ਦੇ ਦਮ ਤੇ ਸਿੱਖਾਂ ਨੂੰ ਵਾਪਸ ਲਿਜਾਣਾ ਚਾਹੁੰਦੇ ਨੇ ਤਾਂ ਲੈ ਜਾਣ, ਸਾਨੂੰ ਅਜਿਹੇ ਲੋਕ ਨਹੀਂ ਚਾਹੀਦੇ।
ਰਾਜਪੁਰਾ ਵਿੱਚ ਭਾਜਪਾ ਵੱਲੋਂ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ, ਜਿਸ ਵਿੱਚ ਆਰਐਸਐਸ ਤੇ ਗੱਲ ਕਰਦਿਆਂ ਰਵਨੀਤ ਬਿੱਟੂ ਨੇ ਕਿਹਾ ਕਿ ਆਰਐਸਐਸ ਨੇ ਬੀੜਾ ਚੁੱਕਿਆ ਹੈ ਕਿ ਧਰਮ ਪਰਿਵਰਤਨ ਕਰਕੇ ਸਿੱਖੀ ਤੋਂ ਈਸਾਈ ਧਰਮ ਵਿੱਚ ਗਏ ਵਿਅਕਤੀਆਂ ਨੂੰ ਮੁੜ ਕੇ ਸਿੱਖੀ ਸਰੂਪ ਵਿੱਚ ਲਿਆਂਦਾ ਜਾਵੇ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਐਸਜੀਪੀਸੀ ਨੇ ਧਰਮ ਪਰਿਵਰਤਨ ਕਰਕੇ ਸਿੱਖਾਂ ਤੋਂ ਈਸਾਈ ਬਣੇ ਵਿਅਕਤੀਆਂ ਸੰਬੰਧੀ ਕਦੇ ਵੀ ਕੋਈ ਗੱਲ ਨਹੀਂ ਕੀਤੀ। ਬਿੱਟੂ ਦੇ ਇਸ ਬਿਆਨ ਤੇ ਈਸਾਈ ਭਾਈਚਾਰਾ ਨਾਰਾਜ਼ ਦਿਖਾਈ ਦੇ ਰਿਹਾ ਹੈ। ਉਹਨਾਂ ਰਵਨੀਤ ਬਿੱਟੂ ਤੇ ਹਮਲਾ ਬੋਲਦੇ ਹੋਏ ਕਿਹਾ ਕਿ ਭਾਰਤ ਦੇ ਸੰਵਿਧਾਨ ਅਨੁਸਾਰ ਹਰ ਕਿਸੇ ਨੂੰ ਆਪਣਾ ਧਰਮ ਚੁਣਨ ਦੀ ਆਜ਼ਾਦੀ ਹੈ। ਉਹਨਾਂ ਕਿਹਾ ਕਿ ਰਵਨੀਤ ਬਿੱਟੂ ਨੇ ਈਸਾਈ ਭਾਈਚਾਰੇ ਦੀ ਤੁਲਨਾ ਮਾਓਵਾਦੀਆਂ ਨਾਲ ਕੀਤੀ, ਜੋ ਕਿ ਬਹੁਤ ਨਿੰਦਣਯੋਗ ਹੈ। ਇਸ ਦੇ ਨਾਲ ਉਹਨਾਂ ਕਿਹਾ ਕਿ ਜੇਕਰ ਉਹ ਪੈਸੇ ਦੇ ਦਮ ਤੇ ਸਿੱਖਾਂ ਤੋਂ ਈਸਾਈ ਬਣੇ ਲੋਕਾਂ ਨੂੰ ਸਿੱਖ ਬਣਾਉਣਾ ਚਾਹੁੰਦੇ ਹਨ ਤਾਂ ਉਹ ਅਜਿਹੇ ਲੋਕਾਂ ਦੀ ਉਹਨਾਂ ਨੂੰ ਲੋੜ ਨਹੀਂ।
ਜਿਹੜੇ ਕੇਂਦਰੀ ਰਾਜ ਮੰਤਰੀ ਤੇ ਸਾਬਕਾ ਐਮਪੀ ਲੁਧਿਆਣੇ ਤੋਂ ਰਵਨੀਤ ਬਿੱਟੂ, ਉਹਨਾਂ ਦਾ ਇੱਕ ਬਿਆਨ ਜਿਹੜਾ ਵਾ ਬੜਾ ਜਿਹੜੀ ਛੋਟੀ ਮਾਨਸਿਕਤਾ ਵਾਲਾ ਬਿਆਨ ਤੇ ਇੱਕ ਨਿੰਦਣਯੋਗ ਬਿਆਨ ਜਿਹੜਾ ਹੈਗਾ ਵਾ, ਉਹਨੇ ਈਸਾਈ ਭਾਈਚਾਰੇ ਦੇ ਵਾਸਤੇ ਬੋਲਿਆ। ਔਰ ਜਿਹੜਾ ਸੰਬੋਧਨ ਇੱਕ ਭੀੜ ਨੂੰ ਕਰਦੇ ਹੋਏ, ਮੈਂ ਸਮਝਦਾ ਕਿ ਇਹ ਇੱਕ ਮੰਤਰੀ ਦੀ ਲੈਂਗੁਏਜ ਨਹੀਂ ਇੱਦਾਂ ਦੀ ਹੋਣੀ ਚਾਹੀਦੀ। ਇੱਕ ਤੂੰ ਨੁਮਾਇੰਦਾ ਸਰਕਾਰ ਨੇ ਤੈਨੂੰ ਚੁਣ ਕੇ ਭੇਜਿਆ ਤੇ ਉਹਦੇ ਵਿੱਚ ਉਹ ਕ੍ਰਿਸਚਨਾਂ ਨੂੰ ਕੰਪੈਰੀਜ਼ਨ ਉਹ ਮਾਓਵਾਦੀਆਂ ਦੇ ਨਾਲ ਕਰ ਰਿਹਾ ਕਿ ਆਰਐਸਐਸ ਨੇ ਜਿਸ ਤਰੀਕੇ ਨਾਲ ਫੰਡਿੰਗ ਕਰਕੇ ਮਾਓਵਾਦੀ ਖਤਮ ਕੀਤੇ, ਆਉਣ ਵਾਲੇ ਪੰਜ ਸਾਲ ਦੇ ਵਿੱਚ ਅਸੀਂ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਗਏ ਹੋਏ ਨੇ, ਹੁਣ ਉਹ ਵਾਲਾ ਜਿਹੜਾ ਪੈਸਾ ਵਾ ਉਹ ਅਸੀਂ ਪੰਜਾਬ ਵਾਲੇ ਪਾਸੇ ਨੂੰ ਲਾ ਕੇ ਤੇ ਇੱਥੋਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਆਰਐਸਐਸ ਵਚਨਬੱਧ ਹੈਗੀ ਆ ਕਿ ਅਸੀਂ ਉਹਨਾਂ ਨੂੰ ਵਾਪਸੀ ਕਰਵਾਵਾਂਗੇ। ਜਦ ਕਿ ਇਹ ਜਿਹੜੀ ਸੋਚ ਹੈਗੀ ਆ ਜਿਹੜੀ ਮਾਓਵਾਦੀਆਂ ਦੇ ਨਾਲ ਇਹ ਸਾਨੂੰ ਮਿਲਾਉਣ ਵਾਲੀ, ਮਤਲਬ ਕ੍ਰਿਸਚੀਅਨ ਕਮਿਊਨਿਟੀ ਨੇ ਅੱਜ ਤੱਕਰ ਲੋਕਾਂ ਦੇ ਹੱਥਾਂ ਦੇ ਵਿੱਚ ਪੈਨ ਫੜਾਇਆ, ਹਰੇਕ ਚੀਜ਼ ਦੇ ਅਦਾਰਿਆਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ, ਈਵਨ then ਕਿ ਦੇਸ਼ ਦੀ ਆਜ਼ਾਦੀ ਦੇ ਵਿੱਚ ਕ੍ਰਿਸਚੀਅਨ ਕਮਿਊਨਿਟੀ ਦਾ ਯੋਗਦਾਨ ਬੜਾ ਰਿਹਾ। ਔਰ ਅੱਜ ਉਹਨਾਂ ਨੂੰ ਕੰਪੈਰੀਜ਼ਨ ਅਸੀਂ ਤੁਸੀਂ ਮਾਓਵਾਦੀ ਦੇ ਨਾਲ ਕਰ ਰਹੇ ਹੋ, ਔਰ ਉਹਦੇ ਵਿੱਚ ਇਹ ਚੀਜ਼ ਕਹਿ ਰਹੇ ਆ ਕਿ ਅਸੀਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਵਿੱਚ ਅਸੀਂ ਕ੍ਰਿਸਚੀਅਨ ਕਮਿਊਨਿਟੀ ਦੇ ਵਿੱਚ ਜਿਹੜੇ ਲੋਕ ਆਏ ਆ, ਅਸੀਂ ਉਹਨਾਂ ਨੂੰ ਵਾਪਸੀ ਕਰ, ਔਰ ਖਾਸ ਕਰਕੇ ਸਿੱਖ ਭਾਈਚਾਰੇ ਨੂੰ ਟਾਰਗੇਟ ਕਰਨ ਦਾ ਮਤਲਬ ਇਹ ਹੈਗਾ ਵਾ ਕਿ ਸਾਡੀ ਆਪਸੀ ਭਾਈਚਾਰਕ ਸਾਂਝਾਂ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ, ਜਿਹੜਾ ਕਿ ਇੱਥੋਂ ਦੀ ਪੰਜਾਬ ਦੀ ਕ੍ਰਿਸਚੀਅਨ ਕਮਿਊਨਿਟੀ ਅਵੇਅਰ ਹੈਗੀ ਆ, ਉਹ ਇਸ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇ ਕਰੇਗੀ। ਔਰ ਇਸੇ ਹੀ ਸਿਸਟਮ ਦੇ ਤਹਿਤ ਜਿਹੜੇ ਸਾਡੇ ਅਲੱਗ-ਅਲੱਗ ਜਿੰਨੀਆਂ ਵੀ, ਕਿਉਂਕਿ ਇਹ ਇਮੀਡੀਏਟਲੀ ਇਫੈਕਟ ਦੇ ਨਾਲ ਇਹ ਰੱਖੀ ਗਈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇੱਕ ਵੱਡੀ ਅਸੀਂ ਵੀ ਮੀਟਿੰਗ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਪੂਰਾ ਸਾਡਾ ਸੰਤ ਸਮਾਜ ਹੋਏਗਾ, ਪੂਰੇ ਸਾਡੇ ਕ੍ਰਿਸਚੀਅਨ ਕਮਿਊਨਿਟੀ ਦੇ ਲੀਡਰਸ ਹੋਣਗੇ, ਆਲ ਡਿਨੋਮੀਨੇਸ਼ਨਸ, ਆਲ ਜਿੰਨੇ ਸਾਡੇ ਭਾਈਚਾਰੇ ਦੇ ਪੈਂਟੀਕੋਸਟਲ ਭਾਈਚਾਰਾ, ਉਹ ਸਾਰਾ ਇਕੱਠਾ ਹੋ ਕੇ ਤੇ ਆਪਣੀ ਰਣਨੀਤੀ ਅੱਗੇ ਤੇਰੀ ਤਿਆਰ ਕਰੇਗਾ।
ਈਸਾਈ ਭਾਈਚਾਰੇ ਦਾ ਮੰਨਣਾ ਹੈ ਕਿ ਰਵਨੀਤ ਬਿੱਟੂ ਪੰਜਾਬ ਦੇ ਹਾਲਾਤਾਂ ਨੂੰ ਖਰਾਬ ਕਰਨਾ ਚਾਹੁੰਦੇ ਹਨ, ਜਿਸ ਤੋਂ ਬਾਅਦ ਉਹ ਸਿਆਸੀ ਲਾਹਾ ਲੈਣਾ ਚਾਹੁੰਦੇ ਹਨ, ਜਿਸ ਤਰ੍ਹਾਂ ਉਹਨਾਂ ਅਸਾਮ ਵਿੱਚ ਕੀਤਾ।
ਤੇ ਉਧਰ ਲਗਾਤਾਰ ਹੋ ਰਹੀਆਂ ਬਰਸਾਤਾਂ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਉੱਥੇ ਹੀ ਲਗਾਤਾਰ ਵੱਖ-ਵੱਖ ਦਰਿਆਵਾਂ 'ਚ ਪਾਣੀ ਛੱਡਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਅਲਰਟ ਕੀਤਾ ਜਾ ਰਿਹਾ ਹੈ। ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਸਤਲੁਜ ਦਰਿਆ ਦੇ ਕੰਢੇ ਵਾਲੇ ਪਿੰਡਾਂ ਦਾ ਦੌਰਾ ਕੀਤਾ ਗਿਆ। ਡਿਪਟੀ ਕਮਿਸ਼ਨਰ ਨੇ ਦੱਸਿਆ ਹੈ ਕਿ ਲੁਧਿਆਣਾ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਸੇਫਟੀ ਪੱਧਰ ਤੋਂ ਬਹੁਤ ਥੱਲੇ ਹੈ।
ਪੰਜਾਬ ਦੇ ਕਈ ਇਲਾਕੇ ਪਾਣੀ ਦੀ ਮਾਰ ਝੱਲ ਰਹੇ ਹਨ, ਜਿਸ ਕਾਰਨ ਪੰਜਾਬ ਦੇ ਕਈ ਪਿੰਡ ਤੇ ਉਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਪਾਣੀ ਦੀ ਮਾਰ ਕਾਰਨ ਬਰਬਾਦ ਹੋ ਗਈ ਹੈ। ਡੈਮਾਂ ਵਿੱਚੋਂ ਲਗਾਤਾਰ ਛੱਡੇ ਜਾ ਰਹੇ ਪਾਣੀ ਕਾਰਨ ਕਈ ਹੋਰ ਇਲਾਕਿਆਂ ਤੇ ਵੀ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਇਸੇ ਦੇ ਚੱਲਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਸਤਲੁਜ ਦਰਿਆ ਦੇ ਕੰਢੇ ਤੇ ਪਿੰਡਾਂ ਦਾ ਦੌਰਾ ਕੀਤਾ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ, ਦਰਿਆ ਦੇ ਪਾਣੀ ਦਾ ਪੱਧਰ ਹਾਲੇ ਬਹੁਤ ਥੱਲੇ ਹੈ। ਉਹਨਾਂ ਕਿਹਾ ਕਿ ਪ੍ਰਸ਼ਾਸਨ ਸਤਰਕ ਹੈ ਤੇ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਚੁੱਕੇ ਨੇ।
ਔਰ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਸ ਪ੍ਰਸ਼ਾਸਨ ਬਿਲਕੁਲ ਤਿਆਰ ਹੈ ਔਰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। Everything is under control. ਜਿਹੜਾ ਵਾਟਰ ਲੈਵਲ ਹੈ, ਉਹ ਸੇਫ ਲੈਵਲ ਤੋਂ ਕਾਫੀ ਥੱਲੇ ਚੱਲ ਰਿਹਾ ਜੀ, ਦਸ ਹਜ਼ਾਰ ਦੇ ਨੇੜੇ ਤੇੜੇ ਚੱਲ ਰਿਹਾ, ਜਦੋਂ ਕਿ ਸਾਡਾ ਸੇਫ ਲੈਵਲ ਉਸ ਤੋਂ ਪੰਜ ਗੁਣਾ ਤੋਂ ਵੀ ਵੱਧ ਹੈਗਾ ਜੀ। ਅਤੇ ਨਥਿੰਗ ਟੂ ਵਰੀ। ਔਰ ਸਾਰੇ ਪਿੰਡਾਂ ਦਾ ਦੌਰਾ ਕੀਤਾ ਉੱਥੇ ਜਿੱਥੇ ਜਿੱਥੇ ਵੀ ਸਾਡੇ ਵਲਨਰੇਬਲ ਪੁਆਇੰਟਸ ਹੈ, ਜਿੱਥੇ ਬਰੀਚਿਸ ਵਗੈਰਾ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਾਲਾਂ ਦੇ ਵਿੱਚ ਹੁੰਦੇ ਗਏ ਹੈ। ਔਰ ਪਿੰਡ ਵਾਸੀਆਂ ਦੇ ਨਾਲ ਉੱਥੇ ਵਿਜ਼ਿਟ ਕੀਤਾ, ਦੌਰਾ ਕੀਤਾ, ਸਾਰੇ ਤਿਆਰੀਆਂ ਦਾ ਜਾਇਜ਼ਾ ਲਿਆ। ਸਭ ਕੁਝ ਓਕੇ ਹੈ, ਸਭ ਕੁਝ ਠੀਕ ਹੈ ਬਿਲਕੁਲ। ਪਿੰਡ ਵਾਸੀਆਂ ਨੂੰ ਦੇਖੋ, ਕਈ ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਹੁੰਦੇ ਆ ਔਰ ਕਈ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਕਿ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਤੋਂ ਮੁਨਾਦੀ ਕਰਾ ਕੇ ਅਲਰਟ, ਇੱਕ ਤਾਂ ਸਾਡੇ ਹੋਟਲਾਈਨ ਨੰਬਰ ਇੱਥੇ ਕੰਟਰੋਲ ਰੂਮ ਦੇ ਵਿੱਚ ਨੰ ਕੋਲ ਆਉਂਦੀ ਹੈ। ਕੋਲ ਦਾ ਜਾਣ ਤੋਂ ਬਾਅਦ ਅਸੀਂ ਸਾਰੇ ਪਿੰਡਾਂ ਨੂੰ ਅਲਰਟ ਕਰਦੇ ਹਾਂ, ਮੁਨਾਦੀ ਕਰਦੇ ਹਾਂ। ਮੁਨਾਦੀ ਕਰਨ ਤੋਂ ਬਾਅਦ ਉਹਨਾਂ ਨੂੰ ਉੱਥੇ ਜੇ ਸੀ ਬੀ ਵਗੈਰਾ ਉੱਥੇ ਡਿਪਲੋਇਡ ਨੇ, ਉੱਥੇ ਰੱਖੀਆਂ ਹੋਈਆਂ ਹਾਇਰ ਕਰਕੇ, ਔਰ ਉੱਥੇ ਸੈਂਡ ਬੈਗਸ ਰੱਖੇ ਹੋਏ ਆ। ਸਾਡੇ ਕੋਲ ਲੱਖ ਤੋਂ ਉੱਤੇ ਸੈਂਡ ਬੈਗਸ ਅਸੀਂ ਔਨ ਸਪੋਟਸ ਰੱਖੇ ਹੋਏ ਹੈ। ਉੱਥੇ ਚੌਵੀ ਘੰਟਿਆਂ ਦੀ ਡਿਊਟੀ ਲਾਈ ਹੋਈ ਹੈ ਮੁਲਾਜ਼ਮਾਂ ਦੀ, ਤਾਂ ਕਿ ਜਿੱਦਾਂ ਹੀ ਕੋਈ ਸਾਨੂੰ ਲੱਗਦਾ ਵੀ ਕੋਈ ਵੀ ਖਤਰੇ ਦੀ ਘੰਟੀ ਵੱਜਦੀ ਹੈ, ਨਾਲ ਦੀ ਨਾਲ ਹੀ ਜੇ ਸੀ ਬੀ ਜਿਹੜਾ ਹੈਗਾ ਉਹਨੂੰ ਸੈਂਡ ਬੈਗਸ ਨੂੰ ਥੱਲੇ ਸਿੱਟ ਦਿੰਦੀ ਹੈ ਔਰ ਥੱਲੇ ਸਿੱਟ ਕੇ ਉਹਨੂੰ ਬੰਨ ਨੂੰ, ਬਰੀਚ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਨਰੇਗਾ ਦੀ ਲੇਬਰ ਔਰ ਨਰੇਗਾ ਦੀ ਵੀ, ਬੀ ਡੀ ਪੀ ਓ ਦਾ ਵੀ ਸਾਰਾ ਅਮਲਾ ਜਮਲਾ ਅਸੀਂ ਇਨਵੋਲਵ ਕਰਦੇ ਹਾਂ। ਨਾਲ ਹੀ ਅਸੀਂ ਫੋਰੈਸਟ ਡਿਪਾਰਟਮੈਂਟ ਨੂੰ ਵੀ ਇਨਵੋਲਵ ਕਰਦੇ ਹਾਂ। ਜੇ ਫਲੋ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਹ ਫਿਰ ਅਸੀਂ ਉਹ ਪੋਪੂਲਰ ਦੇ ਟਰੀ ਵੀ ਆਇਡੈਂਟੀਫਾਈ ਕੀਤੇ ਹੋਏ, ਜੇ ਜੋ ਮੌਕੇ 'ਤੇ ਸਾਨੂੰ ਅਸੀਂ ਵੱਢ ਕੇ ਉਹਨਾਂ ਨੂੰ ਉਹਨਾਂ ਦੇ ਵੀ ਅਸੀਂ ਪ੍ਰੋਟੈਕਸ਼ਨ ਜਿਹੜਾ ਹੈਗਾ ਅਸੀਂ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਪਿੰਡ ਵਾਲਿਆਂ ਨੂੰ ਲੈ ਕੇ ਬੱਸਾਂ ਦੇ ਵਿੱਚ ਫੇਰੀ ਵੀ ਉਹਨਾਂ ਨੂੰ ਇਹੀ ਸੂਚਿਤ ਕੀਤਾ ਗਿਆ ਕਿ ਤੁਸੀਂ ਸਾਨੂੰ ਸਾਰੇ ਜਿਹੜੇ ਹੈਗੇ ਜਾਣੂ ਹੈ, ਤੁਸੀਂ ਇੱਥੇ ਕਾ ਕਾਫੀ ਸਾਲਾਂ ਤੋਂ ਪੁਰਾਣੇ ਵਸਨੀਕ ਹੈਗੇ ਇੱਥੋਂ ਦੇ, ਔਰ ਤੁਸੀਂ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ ਬਸ ਅਲਰਟ 'ਤੇ ਰਹੋ। ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਵੀ ਕੋਈ ਚਿਕ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਸੇਫਟੀ ਲੈਵਲ ਤੋਂ ਪਾਣੀ ਕਾਫੀ ਥੱਲੇ ਚੱਲਦਾ ਪਿਆ and everything is under control, ਔਰ ਪਾਣੀ ਜਿਹੜਾ ਹੈਗਾ ਰੈਗੂਲਰਲੀ ਜਿਹੜਾ ਹੈਗਾ ਚੱਲ ਰਿਹਾ ਔਰ ਸੇਫ ਲੈਵਲ 'ਤੇ ਹੀ ਚੱਲ ਰਿਹਾ। ਅਤੇ ਆਪਣੇ ਬੱਚਿਆਂ ਨੂੰ, ਜਵਾਕਾਂ ਨੂੰ, ਫੈਮਲੀਆਂ ਨੂੰ, ਸਭ ਨੂੰ ਅਲਰਟ 'ਤੇ ਕਰੋ, ਸੇਫ ਰਹੋ, ਮਤਲਬ ਸਤਰਕ ਰਹੋ ਬਸ।
ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਨੇ ਲੋਕਾਂ ਨੂੰ ਸਤਰਕ ਰਹਿਣ ਲਈ ਕਿਹਾ ਹੈ। ਉਹਨਾਂ ਕਿਹਾ ਕਿ ਡਰਨ ਦੀ ਕੋਈ ਲੋੜ ਨਹੀਂ, ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਤਿਆਰੀ ਕੀਤੀ ਜਾ ਚੁੱਕੀ ਹੈ।
ਯੂ ਏ ਈ ਦੇ ਵਿੱਚ ਨੌਂ ਸਤੰਬਰ ਤੋਂ ਹੋਣ ਵਾਲੇ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਸੂਰਿਆ ਕੁਮਾਰ ਯਾਦਵ ਦੀ ਕਪਤਾਨੀ ਵਾਲੀ ਇਸ ਟੀਮ 'ਚ ਸ਼ੁਭਮਨ ਗਿੱਲ ਨੂੰ ਉਪ ਕਪਤਾਨ ਚੁਣਿਆ ਗਿਆ। ਯਸ਼ਸਵੀ ਜੈਸਵਾਲ ਤੇ ਸ਼੍ਰੇਯਸ ਅਈਅਰ ਵਰਗੇ ਤਜਰਬੇਕਾਰ ਖਿਡਾਰੀਆਂ ਨੂੰ ਟੀਮ ਦੇ ਵਿੱਚ ਜਗ੍ਹਾ ਨਹੀਂ ਮਿਲੀ। ਇਸ ਫੈਸਲੇ ਤੇ ਸਾਬਕਾ ਭਾਰਤੀ ਸਪਿਨਰ ਆਰ ਅਸ਼ਵਿਨ ਨਾਰਾਜ਼ ਵਿਖਾਈ ਦੇ ਰਹੇ ਨੇ। ਉਹਨਾਂ ਆਖਿਆ ਕਿ ਉਹ ਕਿਸੇ ਦਾ ਵਿਰੋਧ ਨਹੀਂ ਕਰਦੇ, ਪਰ ਇਹ ਦੋਵੇਂ ਖਿਡਾਰੀ ਜ਼ਰੂਰੀ ਸਨ।
ਏਸ਼ੀਆ ਕੱਪ ਦੋ ਹਜ਼ਾਰ ਪੱਚੀ ਲਈ ਟੀਮ ਇੰਡੀਆ ਦੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਸ਼ੁਭਮਨ ਗਿੱਲ ਦੀ ਟੀ ਟਵੰਟੀ ਟੀਮ ਵਿੱਚ ਵਾਪਸੀ ਹੋਈ ਹੈ ਤੇ ਉਸ ਨੂੰ ਏਸ਼ੀਆ ਕੱਪ ਲਈ ਉਪ ਕਪਤਾਨ ਵੀ ਚੁਣਿਆ ਗਿਆ ਹੈ। ਇਸ ਦੇ ਨਾਲ ਹੀ ਯਸ਼ਸਵੀ ਜੈਸਵਾਲ ਤੇ ਸ਼੍ਰੇਯਸ ਅਈਅਰ ਵਰਗੇ ਤਜਰਬੇਕਾਰ ਖਿਡਾਰੀਆਂ ਨੂੰ ਟੀਮ ਵਿੱਚ ਜਗ੍ਹਾ ਨਹੀਂ ਦਿੱਤੀ ਗਈ। ਏਸ਼ੀਆ ਕੱਪ ਦੀ ਟੀਮ ਵਿੱਚ ਇਹਨਾਂ ਦੋਵਾਂ ਖਿਡਾਰੀਆਂ ਦੇ ਨਾਮ ਨਾ ਦੇਖਣ ਤੋਂ ਬਾਅਦ ਸਾਬਕਾ ਤਜਰਬੇਕਾਰ ਭਾਰਤੀ ਸਪਿਨਰ ਆਰ ਅਸ਼ਵਿਨ ਗੁੱਸੇ ਵਿੱਚ ਭੜਕ ਉੱਠੇ ਹਨ। ਉਹ ਅਈਅਰ ਤੇ ਜੈਸਵਾਲ ਦੀ ਚੋਣ ਨਾ ਹੋਣ ਤੋਂ ਦੁਖੀ ਹਨ। ਆਰ ਅਸ਼ਵਿਨ ਨੇ ਆਪਣੇ YouTube channel ਐਸ਼ ਕੀ ਬਾਤ ਵਿੱਚ ਕਿਹਾ ਕਿ ਚੋਣ ਇੱਕ ਅਜਿਹਾ ਕੰਮ ਹੈ ਜਿਸ ਵਿੱਚ ਕੋਈ ਨਾ ਕੋਈ ਬਾਹਰ ਤਾਂ ਰਹੇਗਾ ਹੀ। ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਦੇ ਹੋ ਤਾਂ ਤੁਸੀਂ ਉਹਨਾਂ ਦੇ ਚਿਹਰਿਆਂ ਤੇ ਨਿਰਾਸ਼ਾ ਤੇ ਉਦਾਸੀ ਮਹਿਸੂਸ ਕਰ ਸਕਦੇ ਹੋ। ਉਮੀਦ ਹੈ ਕਿ ਕਿਸੇ ਨੇ ਸ਼੍ਰੇਯਸ ਤੇ ਜੈਸਵਾਲ ਨਾਲ ਗੱਲ ਕੀਤੀ ਹੋਵੇਗੀ। ਅਸ਼ਵਨੀ ਨੇ ਅੱਗੇ ਕਿਹਾ ਕਿ ਜਦੋਂ ਤੁਹਾਡੇ ਕੋਲ ਜੈਸਵਾਲ ਤੀਜੇ ਓਪਨਰ ਵਜੋਂ ਹੈ ਤਾਂ ਤੁਸੀਂ ਵਿਸ਼ਵ ਕੱਪ ਜੇਤੂ ਟੀਮ ਵਿੱਚੋਂ ਇੱਕ ਨੂੰ ਹਟਾ ਦਿੱਤਾ ਤੇ ਸ਼ੁਭਮਨ ਗਿੱਲ ਨੂੰ ਲਿਆਏ। ਮੈਂ ਸ਼ੁਭਮਨ ਲਈ ਖੁਸ਼ ਹਾਂ, ਪਰ ਸ਼੍ਰੇਯਸ ਤੇ ਜੈਸਵਾਲ ਲਈ ਦੁਖੀ ਹਾਂ। ਦੋਵਾਂ ਲਈ ਚੀਜ਼ਾਂ ਠੀਕ ਨਹੀਂ ਰਹੀਆਂ। ਸਾਬਕਾ ਸਪਿਨਰ ਨੇ ਕਿਹਾ ਕਿ ਅਈਅਰ ਦੇ ਰਿਕਾਰਡ ਦੇਖੋ, ਉਹ ਟੀਮ ਤੋਂ ਬਾਹਰ ਸੀ ਪਰ ਫਿਰ ਵੀ ਚੈਂਪੀਅਨ ਟਰਾਫੀ ਵਿੱਚ ਸ਼ਾਨਦਾਰ ਬੱਲੇਬਾਜ਼ੀ ਕੀਤੀ। ਉਸਨੇ ਤੁਹਾਨੂੰ ਟੂਰਨਾਮੈਂਟ ਜਿਤਾਇਆ। ਜੇਕਰ ਜਵਾਬ ਇਹ ਹੈ ਕਿ ਸ਼ੁਭਮਨ ਗਿੱਲ ਵੀ ਸ਼ਾਨਦਾਰ ਫਾਰਮ ਵਿੱਚ ਹੈ ਤਾਂ ਸ਼੍ਰੇਯਸ ਅਈਅਰ ਵੀ ਹੈ। ਜੈਸਵਾਲ ਨੇ ਓਵਲ ਵਿੱਚ ਪਿਛਲੇ ਮੈਚ ਵਿੱਚ ਇੱਕ ਮੁਸ਼ਕਲ ਪਿੱਚ ਤੇ ਸ਼ਾਨਦਾਰ ਪਾਰੀ ਖੇਡੀ। ਇਸ ਦਾ ਜਵਾਬ ਕੀ ਹੋਵੇਗਾ? ਅਸ਼ਵਨੀ ਨੇ ਬਾਅਦ ਵਿੱਚ ਕਿਹਾ ਕਿ ਸ਼੍ਰੇਯਸ ਦਾ ਕੀ ਕਸੂਰ ਹੈ, ਉਸਨੇ ਕੇ ਕੇ ਆਰ ਲਈ ਆਈ ਪੀ ਐਲ ਜਿੱਤਿਆ, ਉਸ ਨੂੰ ਨਿਲਾਮੀ ਲਈ ਭੇਜਿਆ ਗਿਆ। ਇਸ ਤੋਂ ਬਾਅਦ ਉਹ ਦੋ ਹਜ਼ਾਰ ਚੌਦਾਂ ਤੋਂ ਬਾਅਦ ਪਹਿਲੀ ਵਾਰ ਪੰਜਾਬ ਨੂੰ ਫਾਈਨਲ ਵਿੱਚ ਲੈ ਗਿਆ। ਉਸਨੇ ਆਪਣੀ ਸ਼ਾਰਟ ਗੇਂਦ ਦੀ ਕਮਜ਼ੋਰੀ ਨੂੰ ਦੂਰ ਕੀਤਾ। ਉਸਨੇ ਕਾਗੀਸੋ ਰਬਾਡਾ ਤੇ ਜਸਪ੍ਰੀਤ ਬੁਮਰਾਹ ਵਰਗੇ ਗੇਂਦਬਾਜ਼ਾਂ ਤੇ ਆਈ ਪੀ ਐਲ ਵਿੱਚ ਆਸਾਨੀ ਨਾਲ ਸਕੋਰ ਬਣਾਇਆ। ਮੈਂ ਉਸਦੇ ਤੇ ਜੈਸਵਾਲ ਲਈ ਬਹੁਤ ਦੁਖੀ ਹਾਂ। ਸ਼੍ਰੇਯਸ ਅਈਅਰ ਨੂੰ ਆਈ ਪੀ ਐਲ ਦੋ ਹਜ਼ਾਰ ਪੱਚੀ ਵਿੱਚ ਸ਼ਾਨਦਾਰ ਫਾਰਮ ਵਿੱਚ ਦੇਖਿਆ ਗਿਆ ਸੀ, ਜਿਸ ਨੇ ਸਭ ਨੂੰ ਪ੍ਰਭਾਵਿਤ ਕੀਤਾ।
ਆਈ ਪੀ ਐਲ ਦੋ ਹਜ਼ਾਰ ਪੱਚੀ ਵਿੱਚ ਉਸਨੇ ਸ਼ਾਨਦਾਰ ਫਾਰਮ ਦਿਖਾਉਂਦੇ ਹੋਏ ਸਤਾਰਾਂ ਮੈਚਾਂ ਵਿੱਚ ਪੰਜਾਹ ਪੁਆਇੰਟ ਤੇਤੀ ਦੀ ਔਸਤ ਨਾਲ ਛੇ ਸੌ ਚਾਰ ਦੌੜਾਂ ਬਣਾਈਆਂ। ਉਸ ਦੀ ਕਪਤਾਨੀ ਵਿੱਚ ਪੰਜਾਬ ਕਿੰਗਸ ਫਾਈਨਲ ਵਿੱਚ ਜਗ੍ਹਾ ਬਣਾਉਣ ਵਿੱਚ ਕਾਮਯਾਬ ਰਿਹਾ। ਉਸ ਤੋਂ ਪਹਿਲਾਂ ਅਈਅਰ ਨੇ ਚੈਂਪੀਅਨਸ ਟਰਾਫੀ ਦੋ ਹਜ਼ਾਰ ਪੱਚੀ ਵਿੱਚ ਭਾਰਤ ਦੀ ਜਿੱਤ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਸੀ। ਉਸ ਨੇ ਟੂਰਨਾਮੈਂਟ ਵਿੱਚ ਭਾਰਤ ਲਈ ਸਭ ਤੋਂ ਵੱਧ ਦੋ ਸੌ ਤਰਤਾਲੀ ਦੌੜਾਂ ਬਣਾਈਆਂ। ਤੁਹਾਨੂੰ ਦੱਸ ਦਈਏ ਕਿ ਏਸ਼ੀਆ ਕੱਪ ਦੋ ਹਜ਼ਾਰ ਪੱਚੀ ਲਈ ਭਾਰਤੀ ਟੀਮ ਦੀ ਚੋਣ ਹੋ ਗਈ ਹੈ, ਜਿਸ ਵਿੱਚ ਬਹੁਤ ਸਾਰੇ ਨਾਮੀ ਖਿਡਾਰੀਆਂ ਦਾ ਨਾਮ ਨਹੀਂ ਦੇਖਿਆ ਜਾ ਰਿਹਾ, ਜਿਸ ਕਾਰਨ ਕਈ ਸਵਾਲ ਵੀ ਖੜੇ ਹੋ ਰਹੇ ਨੇ।
ਸੋ ਇਹ ਸਨ ਨਵੀਆਂ ਤੇ ਤਾਜ਼ਾ ਖਬਰਾਂ। ਕੱਲ ਫਿਰ ਮਿਲਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।